ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਅ, ਰੂਬਰੂ ਉਸ ਮਸਲਾ ਜਿਹੜਾ ਕਰਨਾ ਚਾਹੁੰਦਾ ਜੋ ਪੰਜਾਬ ਦੇ ਬੜੇ ਲੋਕ ਜਿਹਦੇ ਅ, ਰਾਹੀਂ ਸਮੱਸਿਆ 'ਚ ਘਿਰਦੇ ਨੇ, ਨੁਕਸਾਨ ਹੁੰਦਾ ਹੈ। ਕਿਉਂਕਿ ਇਹ ਅੱਜ ਜਿਹੜੇ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਵਿੱਚ ਸਾਡਾ ਸਮੁੱਚੇ ਪੰਜਾਬ ਦੇ ਵਿੱਚ ਔਰ ਆਲੇ ਦੁਆਲੇ ਬੜੀ ਦੂਰ ਤੱਕ ਜਿਹੜਾ ਕਾਫੀ ਨੁਕਸਾਨ ਹੁੰਦਾ ਹੈ। ਉਹਦਾ ਮੁੱਖ ਕਾਰਨ ਇਹ ਹੈ ਵੀ ਜਦੋਂ ਬਰਸਾਤਾਂ ਦੇ ਦਿਨ ਆਉਂਦੇ ਨੇ, ਉਹਨਾਂ ਬਰਸਾਤਾਂ ਦੇ ਦਿਨਾਂ ਵਿੱਚ ਹਰ ਸਾਲ ਭਾਰੀ ਬਾਰਿਸ਼ਾਂ 'ਚ ਹੜ੍ਹਾਂ ਦੀ ਸਥਿਤੀ ਬਣਦੀ ਹੈ ਔਰ ਉਹ ਹੜ੍ਹਾਂ ਦੀ ਸਥਿਤੀ ਨੂੰ ਹਰ ਇਲਾਕੇ ਦੇ ਲੋਕ ਉਸ ਇਲਾਕੇ ਦੇ ਪ੍ਰਸ਼ਾਸਨ ਨੂੰ ਔਰ ਸਰਕਾਰਾਂ ਤੱਕ ਪਹੁੰਚ ਕਰਦੇ ਨੇ ਵੀ ਸਾਡੀਆਂ ਆਹ ਸਮੱਸਿਆਵਾਂ ਨੇ। ਔਰ ਫ- ਸ਼੍ਰੀ fatehgarhsahib ਦੇ ਵਿੱਚ ਅਸੀਂ ਖੜੇ ਹਾਂ ਔਰ ਇੱਥੇ ਅਸੀਂ ਪਿਛਲੇ ਸਾਲ ਐਡਾ ਕੁ ਵੱਡਾ ਅ, ਹੜ੍ਹਾਂ ਦੀ ਸਥਿਤੀ ਬਣੀ ਜਿਹਦੇ ਵਿੱਚ ਘਰਾਂ 'ਚ ਲੋਕਾਂ ਦੇ ਛੇ ਛੇ ਫੁੱਟ ਤੱਕ, ਪੰਜ ਪੰਜ ਫੁੱਟ ਤੱਕ ਪਾਣੀ ਵੜਿਆ ਔਰ ਇੰਨਾ ਕੁ ਨੁਕਸਾਨ ਹੋਇਆ ਘਰਾਂ ਦੇ ਵਿੱਚ ਲੋਕਾਂ ਦੇ ਫਰਨੀਚਰ ਦਾ, ਘਰਾਂ ਘਰੇਲੂ ਸਮਾਨ ਦਾ, ਦੁਕਾਨਦਾਰ ਦਾ ਔਰ ਵਪਾਰੀਆਂ ਦਾ, ਜਿੰਨਾ ਕਿ ਆਲੇ ਦੁਆਲੇ ਜਿੰਨੇ ਵਹੀਕਲਾਂ ਦਾ, ਲੋਕਾਂ ਦਾ। ਆਹ ਅਸੀਂ ਖੜੇ ਹਾਂ ਇੱਥੇ ਦੇਖੋ, ਅ, ਜਿਹੜਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਯੂਨੀਵਰਸਿਟੀ ਦਾ ਔਰ ਪੋਲੀਟੈਕਨਿਕ ਕਾਲਜ ਹੈ ਜਿਹੜਾ ਇਹਦਾ, ਬ- ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਹੈ, ਉਹਦਾ ਨੁਕਸਾਨ ਆ। ਦੀਵਾਰਾਂ ਟੁੱਟੀਆਂ ਦੇਖੋ ਲਾਲ ਲਾਲ, ਸਾਰੀਆਂ ਪਾਣੀ ਨੇ ਤੋੜੀਆਂ ਸਿੱਧੀਆਂ, ਪਾਣੀ ਸਿੱਧਾ ਦੀਵਾਰਾਂ ਤੋੜ ਕੇ ਛੇ ਛੇ ਫੁੱਟ ਪਾਣੀ ਅੰਦਰ ਵੜਿਆ ਔਰ ਜਿਹਦੇ ਨਾਲ ਜਿੱਥੇ ਮਸ਼ੀਨਰੀ ਦਾ, ਇਹਨਾਂ ਕਾਲਜਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਰਿਕਾਰਡ ਦਾ, ਬਿਲਡਿੰਗਾਂ ਦਾ ਨੁਕਸਾਨ ਹੋਇਆ ਇੱਥੇ। ਔਰ ਉਹਦੀ ਜਿਹੜੀ ਹੈ ਸ- ਅ, ਬੜੀ ਵੱਡੀ ਸਮੱਸਿਆ 'ਚ fatehgarhsahib ਦੇ ਨਿਵਾਸੀ ਘਿਰੇ ਔਰ ਲੋਕਾਂ ਨੇ ਪ੍ਰਸ਼ਾਸਨ ਤੱਕ ਔਰ ਅਸੀਂ ਮੈਂ ਖੁਦ ਲਿਖਤੀ ਤੌਰ ਤੇ ਜਾ ਕੇ ਡਿਪਟੀ ਕਮਿਸ਼ਨਰ ਸ਼੍ਰੀ fatehgarhsahib ਨੂੰ ਔਰ ਮੁੱਖ ਮੰਤਰੀ ਪੰਜਾਬ ਤੱਕ ਜਿਹੜੀ ਸਾਰੀ ਗੱਲ ਡਿਟੇਲ ਭੇਜੀ ਵੀ ਸਾਡੇ ਆਹ ਕਾਰਨ ਨੇ। ਸ਼੍ਰੀ fatehgarhsahib ਦੇ ਵਿੱਚ ਅਸੀਂ ਜਿਵੇਂ ਖੜੇ ਹਾਂ ਹੰਸਲਾ ਨਦੀ ਦੇ ਕਿਨਾਰੇ, ਆਹ ਨਦੀ ਦੇ ਵਿੱਚ ਇੱਕ ਦਰਿਆ ਜਿੰਨਾ ਪਾਣੀ ਆਉਂਦਾ। ਔਰ ਆਹ ਪੁਲੀ ਦੇਖੋ ਤੁਸੀਂ, ਸਿਰਫ ਵੀਹ ਫੁੱਟ ਚੌੜੀ, ਪੰਦਰਾਂ ਫੁੱਟ ਚੌੜੀ ਪੁਲੀ ਹੈ। ਇਹ ਇਹ ਪੁਲੀ ਦੀ ਵੀ ਅਸੀਂ ਮੰਗ ਕਰੀ ਸੀ ਚਾਲੀ ਫੁੱਟ ਚੌੜਾ, ਘੱਟੋ ਘੱਟ ਪੰਜਾਹ ਫੁੱਟ ਚੌੜਾ ਇਹਨੂੰ ਪੁਲ ਨੂੰ ਲਾਓ। ਔਰ ਇਹਦੇ ਸਾਹਮਣੇ ਦੇਖੋ ਤੁਸੀਂ ਕਿੱਡੀ ਬੜੀ ਨਲਾਇਕੀ, ਆਹ ਸਾਹਮਣੇ ਜਿੱਥੋਂ ਪੁਲੀ ਪਾਣੀ ਦਾ ਰਸਤਾ ਬਣਦਾ ਉਹਦੇ ਬਿਲਕੁਲ ਇਧਰੋਂ ਪੁਲੀ ਆ, ਇਧਰੋਂ ਪੁਲੀ ਦੇ ਸਾਹਮਣੇ, ਆਹ ਪੁਲੀ ਦੇ ਸਾਹਮਣੇ ਬਿਲਕੁਲ ਆਹ ਬਣਾਤਾ ਬਾਥਰੂਮ। ਔਰ ਇਹਦੇ ਵਿੱਚ ਪਾਣੀ ਸਿੱਧਾ ਇਧਰੋਂ ਆਇਆ, ਪਾਣੀ ਨੇ ਇਸ ਪਾਸਿਓਂ ਪਾਣੀ ਨੇ ਸਿੱਧਾ ਪੁਲੀ 'ਚ ਨੂੰ ਆਉਣਾ, ਪਰ ਪਾਣੀ ਨੂੰ ਅੜਿੱਕਾ ਬਣ ਗਿਆ। ਇਹੀ ਪਾਣੀ ਪਿੱਛੇ ਕਲੋਨੀ 'ਚ, ਮਾਡਰਨ ਵੈਲੀ 'ਚ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ, ਮਾਤਾ ਗੁਜਰੀ ਕਲੋਨੀ 'ਚ, ਇਹ ਸਾਰਾ ਰੁਕਾਵਟ ਦਾ ਕਾਰਨ ਬਣ ਕੇ ਪਿੱਛੇ ਕਲੋਨੀਆਂ 'ਚ ਭਰਿਆ। ਔਰ ਅੱਗੇ ਨਜਾਇਜ਼ ਕਬਜ਼ੇ, ਕਿੰਨੇ ਕੁ ਨਜਾਇਜ਼ ਕਬਜ਼ੇ ਜਿਹੜੇ ਅਹ, ਜਿਹੜੇ ਅਹ, ਜਿੱਥੇ ਸਾਡਾ ਪਾਣੀ ਦੀ ਨਿਕਾਸੀ ਆ ਉਹਦੇ ਵਿੱਚ ਨਜਾਇਜ਼ ਕਬਜ਼ੇ ਹੋ ਗਏ। ਔਰ ਜਿੱਥੇ ਕਿਤੇ ਟੱਕਰ ਬਣੀ ਪਾਣੀ ਦੀ ਬਣਦੀ ਆ, ਉੱਥੇ ਅਸੀਂ ਦੱਸਿਆ ਵੀ ਇੱਥੇ ਪਾਣੀ ਆ ਜਿਹੜਾ ਇਸ ਇੱਥੇ ਟੱਕਰ ਬਣਦੀ ਹੈ, ਇਹਨੂੰ ਪਾਣੀ ਨੂੰ ਇੱਥੋਂ ਟੱਕਰ ਨੂੰ ਘਟਾਇਆ ਜਾਵੇ, ਸੀਵਰੇਜ ਦਾ ਸਹੀ ਤਰੀਕੇ ਨਾਲ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੋਵੇ। ਪਰ ਪ੍ਰਸ਼ਾਸਨ ਨੇ ਮੀਟਿੰਗ ਬੁਲਾਈ, ਮੀਟਿੰਗ ਦੇ ਵਿੱਚ ਜਿਹੜਾ ਸਾਰੀ ਗੱਲ ਅਸੀਂ ਵਿਸਤਾਰਪੂਰਵਕ ਦੱਸੀ, ਕੋਈ ਨਤੀਜਾ ਉਸ ਮੀਟਿੰਗ ਦਾ ਅੱਜ ਤੱਕ ਇੱਕ ਸਾਲ ਦਾ ਸਮਾਂ ਹੋ ਗਿਆ। ਸਾਰੀਆਂ ਗੱਲਾਂ ਅਸੀਂ ਡਿਟੇਲ ਦੇ ਵਿੱਚ ਜਿੰਨੀ ਵੀ ਪਾਣੀ ਦੀ ਸਮੱਸਿਆ ਸ੍ਰੀ fatehgarhsahib ਦੇ ਵਿੱਚ ਇਲਾਕੇ ਦੇ ਵਿੱਚ ਹੁੰਦੀ ਹੈ, ਚਾਹੇ ਉਹ ਕਿਸੇ ਕਿਸਾਨਾਂ ਦੇ ਨੁਕਸਾਨ ਹੁੰਦੇ ਨੇ ਫਸਲਾਂ ਦੇ, ਜਾਂ ਕਿਸੇ ਦੁਕਾਨਦਾਰ ਦਾ, ਘਰੇਲੂ ਕਿਸੇ ਕਿਸੇ ਦਾ ਵੀ ਨੁਕਸਾਨ ਹੁੰਦਾ, ਸਾਰੇ ਅਸੀਂ ਜਾਣਕਾਰੀ ਦਿੱਤੀ। ਪਰ ਅੱਜ ਸਾਨੂੰ ਜਿਹੜਾ ਅੱਜ ਦੀ ਅਸੀਂ ਮੀਟ- ਇਕੱਠੇ ਹੋ ਕੇ ਸਰਹਿੰਦ ਸ਼ਹਿਰ ਦੇ ਲੋਕਾਂ ਨੇ ਮੀਟਿੰਗ ਵੀ ਕੀਤੀ, ਔਰ ਸਾਨੂੰ ਅੱਜ ਬੜਾ ਇਸ ਗੱਲ ਦੀ ਚਿੰਤਾ ਲੋਕਾਂ ਨੂੰ ਵੀ ਅਸੀਂ ਸਾਡੇ ਪ੍ਰਸ਼ਾਸਨ ਨੂੰ ਇੰਨਾ ਕਹਿਣ ਦੇ ਬਾਵਜੂਦ, ਇੰਨਾ ਰੌਲਾ ਪਾਉਣ ਦੇ ਬਾਵਜੂਦ ਪ੍ਰਸ਼ਾਸਨ ਨੇ ਇੱਕ ਸਾਲ ਦੇ ਵਿੱਚ ਕਿਸੇ ਕੰਮ ਵੱਲ ਵੀ ਧਿਆਨ ਨਹੀਂ ਦਿੱਤਾ। ਔਰ ਦੇਖੋ ਤੁਸੀਂ, ਜਦੋਂ ਫਲੱਡ ਆਉਂਦਾ, ਜਦੋਂ ਪਾਣੀ ਵੱਡੇ ਪੱਧਰ ਤੇ ਆਉਂਦਾ, ਫਿਰ ਇੱਥੇ ਜਿਹੜੇ ਲੋਕ ਨੇ, ਖਾਸ ਤੌਰ ਤੇ ਜਿਹੜੇ ਸਰਕਾਰਾਂ 'ਚ ਨੁਮਾਇੰਦੇ ਨੇ, ਉਹ ਫੋਟੋਆਂ ਖਿਚਾ ਖਿਚਾ ਕੇ ਪਾਉਂਦੇ ਨੇ ਔਰ ਕਿਸ਼ਤੀਆਂ ਰਾਹੀਂ ਅਸੀਂ ਲੋਕਾਂ ਨੂੰ ਕੱਢਦੇ ਹਾਂ। ਜੇ ਅਸੀਂ ਅੱਜ ਲੋਕਾਂ ਨੂੰ ਫਸਿਆ ਹੋਇਆਂ ਨੂੰ ਕੱਢ ਸਕਦੇ ਹਾਂ, ਤਾਂ ਮੈਂ ਸਮਝਦਾ ਉਹਨਾਂ ਦਾ ਅੱਜ ਇੱਕ ਸਾਲ ਦਾ ਸਮਾਂ ਬੀਤ ਗਿਆ, ਸਾਨੂੰ ਉਹਨਾਂ ਦਾ ਸਾਨੂੰ ਕੱਢਣਾ ਹੀ ਨਾ ਪਵੇ, ਸਾਨੂੰ ਅਸੀਂ ਕਿਉਂ ਨਹੀਂ ਐਸੇ ਕੰਮ ਕੀਤੇ। ਸੋ ਅੱਜ ਸਾਡੀ ਜਿਹੜੀ ਮੇਨ ਸਾਡੀ ਗੱਲ ਇੱਥੇ ਕਰਨ ਦਾ ਮਕਸਦ ਇਹ ਹੈ ਵੀ ਇੱਕ ਸਾਲ ਦਾ ਸਮਾਂ ਬੀਤਣ ਤੇ ਵੀ ਸ੍ਰੀ fatehgarhsahib ਦੇ ਵਿੱਚ ਕੋਈ ਪ੍ਰਬੰਧ ਨਹੀਂ ਹੋਇਆ। ਜਿੰਨੀਆਂ ਸੜਕਾਂ ਟੁੱਟੀਆਂ, ਸੜਕਾਂ ਨੂੰ ਕੱਟ ਲੱਗੇ ਔਰ ਸੜਕਾਂ ਦੇ ਬਰਮ ਟੁੱਟੇ ਔਰ ਕਿਸੇ ਨੇ ਮੁੜ ਕੇ ਰਿਪੇਅਰ ਨਹੀਂ ਕੀਤੀ। ਸੋ ਅਸੀਂ ਅੱਜ ਪ੍ਰਸ਼ਾਸਨ ਤੇ ਸਮੁੱਚੇ fatehgarhsahib ਦੇ ਨਿਵਾਸੀਆਂ ਦਾ ਇਹ ਗਿਲਾ, ਇਹ ਰੋਸ ਹੈ ਵੀ ਜੇ ਕੱਲ੍ਹ ਨੂੰ ਕੋਈ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਨੁਕਸਾਨ ਹੁੰਦਾ, ਕਿਸੇ ਕਿਸਮ ਦੀ ਹੜ੍ਹਾਂ ਦੇ ਕਾਰਨ ਲੋਕਾਂ ਦੇ ਦੁਬਾਰਾ ਘਰਾਂ 'ਚ ਪਾਣੀ ਵੜਦਾ, ਦੁਬਾਰਾ ਇਹ ਸਾਡੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਪਾਣੀ ਵੜਦਾ, ਦੁਕਾਨਾਂ ਦੇ ਵਿੱਚ ਪਾਣੀ ਵੜਦਾ, ਕਿਸਾਨਾਂ ਦਾ ਨੁਕਸਾਨ ਹੁੰਦਾ, ਤਾਂ ਉਹਦਾ ਜਿਹੜੀ ਜ਼ਿੰਮੇਵਾਰੀ ਹੈ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਔਰ ਸਿੱਧੇ ਤੌਰ ਤੇ ਇੱਥੇ ਦੇ ਡਿਪਟੀ ਕਮਿਸ਼ਨਰ ਔਰ ਸਮੁੱਚੇ ਪ੍ਰਸ਼ਾਸਨ ਦੀ ਜ਼ਿੰਮੇ ਬਣਦੀ ਜ਼ਿੰਮੇਵਾਰੀ ਬਣਦੀ ਹੈ, ਡਰੇਨਜ਼ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ, ਜਿਨ੍ਹਾਂ ਦੀ ਅਣਗਹਿਲੀ ਦੇ ਕਾਰਨ ਲੋਕ ਦੁਬਾਰਾ ਡੁੱਬਣਗੇ ਜੇ ਇੱਥੇ ਬਰਸਾਤੀ ਪਾਣੀ ਆਇਆ। ਸੋ ਮੈਂ ਅੱਜ ਵੀ ਇਹੀ ਗੱਲ ਪ੍ਰਸ਼ਾਸਨ ਨੂੰ ਅਸੀਂ ਦੁਬਾਰਾ ਕਹਿਣੀ ਚਾਹੁੰਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਪਾਣੀ ਦੇ ਵਿੱਚ ਅੜਿੱਕਾ ਬਣ ਕੇ ਹੜ੍ਹਾਂ ਦੀ ਸਥਿਤੀ ਇੱਥੇ ਬਣਦੀ ਹੈ, ਉਹਨੂੰ ਤੁਰੰਤ ਹੁਣ ਵੀ ਜੇ ਪ੍ਰਸ਼ਾਸਨ ਜਾਗ ਜਾਵੇ। ਅੱਜ ਵੀ ਜਿਹੜੇ ਪੁਲ ਨੇ, ਪੁਲਾਂ ਦੇ ਅੱਗੇ ਜਿਹੜੀ ਦੇਖੋ ਤੁਸੀਂ, ਆਹ ਪੁਲ ਦੇ ਮੂਹਰੇ ਮਿੱਟੀ ਕਰਕੇ ਪੁਲੇ ਬੰਦ ਕਰਿਆ। ਹੰਸਲਾ ਨਦੀ ਦਾ ਮੇਨ ਪੁਲ ਹੈ, ਇਹਦੀ ਵੀ ਸਫਾਈ ਨਹੀਂ ਕਰ ਸਕੇ। ਇਹਦੀ ਸਫਾਈ ਕਰਕੇ ਪਾਣੀ ਨੂੰ ਹਜੇ ਤੱਕ ਕੱਢਣ ਦਾ ਕੋਈ ਪ੍ਰਬੰਧ ਨਹੀਂ ਕਰਿਆ। ਕਦ ਕਰਨਗੇ? ਜਦ ਲੋਕ ਡੁੱਬ ਜਾਣਗੇ, ਜਦ ਲੋਕ ਡੁੱਬ ਕੇ ਲੋਕਾਂ ਦਾ ਨੁਕਸਾਨ ਹੋ ਜਾਊਗਾ, ਜਾਂ ਲੋਕ ਮਰ ਜਾਣਗੇ, ਜਦ ਜਦ ਇਹ ਸਾਫ਼ ਕਰਨਗੇ। ਸੋ ਇਸ ਕਰਕੇ ਆ ਇੱਥੋਂ ਜਿਹੜਾ ਡਿਪਟੀ ਕਮਿਸ਼ਨਰ ਦਾ ਦਫ਼ਤਰ ਆ, ਸਿਰਫ ਤਿੰਨ ਸੌ ਗਜ ਦੇ ਉੱਤੇ, ਦੋ ਸੌ ਗਜ ਦੇ ਉੱਤੇ ਡਿਪਟੀ ਕਮਿਸ਼ਨਰ fatehgarhsahib ਦਾ ਦਫ਼ਤਰ ਆ, ਔਰ ਉਹਦੇ ਦਫ਼ਤਰ ਦੇ ਮੂਹਰੇ ਹੰਸਲਾ ਨਦੀ ਦੇ ਆਹ ਪੁਲ ਦੇ ਮੂਹਰੇ ਦੇਖੋ ਤੁਸੀਂ ਹਾਲ ਕੀ ਹੈ, ਮਿੱਟੀ ਦੇ ਮੂਹਰੇ ਢੇਰ ਲੱਗੇ ਪਏ ਨੇ, ਸਾਹਮਣੇ ਫਰੰਟ 'ਚ ਬਾਥਰੂਮ ਬਣਾਤੇ। ਪਾਣੀ ਕਿੱਧਰ ਨੂੰ ਲੰਘੂਗਾ? ਪਾਣੀ ਲੋਕਾਂ ਨੂੰ ਡੁਬਾਊਗਾ, ਪਾਣੀ ਲੋਕਾਂ ਦੇ ਘਰਾਂ 'ਚ ਵੜੂਗਾ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਹੁਣ ਵੀ ਪ੍ਰਸ਼ਾਸਨ ਜਾਗੇ ਔਰ ਸਰਕਾਰਾਂ ਲੋਕਾਂ ਦਾ ਧਿਆਨ ਦੇਣ। ਅੱਜ ਜੇ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੁੰਦਾ, ਸਿੱਧੇ ਤੌਰ ਤੇ ਪ੍ਰਸ਼ਾਸਨ, ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ ਔਰ ਲੋਕਾਂ ਦਾ ਸਾਡਾ ਇਹ ਗਿਲਾ ਹੋਊਗਾ, ਰੋਸ ਹੋਊਗਾ। ਔਰ ਅਸੀਂ ਆਉਣ ਵਾਲੇ ਸਮੇਂ 'ਚ ਜੇ ਨਾ ਗੱਲਾਂ ਕੀਤੀਆਂ, ਮੈਂ ਸਮਝਦਾ ਲੋਕ ਇਹਨਾਂ ਨੂੰ ਬਿਲਕੁਲ ਇਹ ਕਿਸੇ ਕੋਲ ਖੜਨ ਜੋਗੇ, ਕਿਸੇ ਕੋਲ ਗੱਲ ਕਰਨ ਜੋਗੇ ਨਹੀਂ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।